ਅੰਮ੍ਰਿਤਸਰ ਦੇ ਦਰਵਾਜ਼ੇ। 1822 ਵਿੱਚ ਜਦ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਤੇ ਕਬਜ਼ਾ ਕੀਤਾ, ਸ਼ੇਰੇ ਪੰਜਾਬ ਨੇ ਅੰਮ੍ਰਿਤਸਰ ਦੀ ਖੂਬਸੂਰਤੀ ਵੱਲ ਵਿਸ਼ੇਸ਼ ਧਿਆਨ ਦਿੱਤਾ। ਅੰਮ੍ਰਿਤਸਰ ਦੀ ਸੁਰੱਖਿਆ ਲਈ ਚਾਰ ਦੀਵਾਰੀ ਬਣਾਈ। ਇਸ ਦੀਵਾਰ ਦੇ 12 ਦਰਵਾਜ਼ੇ ਸਨ। ਲਾਹੌਰੀ ਦਰਵਾਜ਼ਾ, ਖਜ਼ਾਨਾ ਦਰਵਾਜ਼ਾ, ਡਿਉਢੀ ਹਕੀਮਾਂ, ਗਿੱਲ ਵਾਲੀ ਦਰਵਾਜ਼ਾ, ਰੰਗੜ ਦਰਵਾਜ਼ਾ, ਰਾਮਗੜ੍ਹੀਆ ਦਰਵਾਜ਼ਾ, ਆਹਲੂਵਾਲੀਆ ਦਰਵਾਜ਼ਾ, ਦਬੁਰਜੀ ਦਰਵਾਜ਼ਾ, ਡਿਉਢੀ ਕਲਾਂ ਦਰਵਾਜ਼ਾ, ਦਰਵਾਜ਼ਾ ਰਾਮਬਾਗ, ਡਿਉਢੀ ਸ਼ਹਿਜ਼ਾਦਾ, ਦਰਵਾਜ਼ਾ ਲੋਹਗੜ੍ਹ ਸਨ। ਜਦੋਂ ਅੰਗਰੇਜ਼ਾਂ ਦਾ ਰਾਜ ਹੋਇਆ ਤਾਂ ਨਵ ਉਸਾਰੀ ਅਧੀਨ ਨਵੇਂ ਗੇਟ ਹੋਂਦ ਵਿੱਚ ਆਏ, ਜਿਵੇਂ ਕਿ ਲੋਹਗੜ੍ਹ ਗੇਟ, ਹਾਥੀ ਗੇਟ, ਰਾਮਬਾਗ ਗੇਟ, ਘਿਓ ਮੰਡੀ ਗੇਟ, ਸੁਲਤਾਨਵਿੰਡ ਗੇਟ, ਗਿੱਲ ਵਾਲੀ ਗੇਟ, ਭਗਤਾਂ ਵਾਲਾ ਗੇਟ, ਹਕੀਮਾਂ ਗੇਟ, ਲਾਹੌਰੀ ਗੇਟ। ਜਿਹੜਾ ਪਹਿਲਾ ਗੇਟ ਅੰਗਰੇਜ਼ ਅਫਸਰ ਦੇ ਨਾਮ ਤੇ ਬਣਾਇਆ ਗਿਆ 1873-74 ਵਿੱਚ, ਉਸ ਸਮੇਂ ਦੇ ਅੰਗਰੇਜ਼ ਡਿਪਟੀ ਕਮਿਸ਼ਨਰ HC ਹਾਲ ਦੇ ਨਾਮ ਤੇ ਬਣਿਆ, ਜਿਸ ਨੂੰ ਅੱਜ ਅਸੀਂ ਹਾਲ ਗੇਟ ਦੇ ਨਾਮ ਨਾਲ ਜਾਣਦੇ ਹਾਂ।